ਦੋਸਤੋ, ਇਸ ਦੌੜ ਭਰੀ ਜ਼ਿੰਦਗੀ ਵਿੱਚ ਇਨਸਾਨ ਦੌੜਦਾ ਰਹਿੰਦਾ ਹੈ, ਲੇਕਿਨ ਜਿੱਤਦਾ ਉਹ ਨਹੀਂ ਜਿਹੜਾ ਜਿੱਤ ਦੇ ਪਿੱਛੇ ਭੱਜਦਾ। ਹਮੇਸ਼ਾ ਉਹ ਜਿੱਤਦਾ ਜਿਹੜਾ ਹਾਰ ਨੂੰ ਇਨਕਾਰ ਨਹੀਂ ਕਰਦਾ। ਜੈ ਸ਼੍ਰੀ ਮਹਾਕਾਲ ਦੋਸਤੋ। ਤਾਂ ਦੋਸਤੋ, ਇਦਾਂ ਦੀ ਕਹਾਣੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਜੋ ਕਿ ਤੁਹਾਨੂੰ ਮੋਟੀਵੇਟ ਕਰੇਗੀ। ਇੱਕ ਪਿੰਡ 'ਚ ਇੱਕ ਸ਼ੇਰੂ ਨਾਮ ਦਾ ਘੋੜਾ ਰਹਿੰਦਾ ਸੀ। ਤਾਂ ਉਸ ਪਿੰਡ ਵਿੱਚ ਇੱਕ ਦੌੜਾਂ ਦਾ ਆਯੋਜਨ ਕੀਤਾ ਜਾਂਦਾ ਸੀ, ਕਿਉਂਕਿ ਹਰ ਸਾਲ ਉੱਥੇ ਘੋੜਿਆਂ ਦੀ ਰੇਸ ਹੁੰਦੀ ਸੀ, ਜਿਹੜਾ ਘੋੜਾ ਜੇਤੂ ਕਰਾਰ ਦਿੱਤਾ ਜਾਂਦਾ ਸੀ। ਤਾਂ ਸ਼ੇਰੂ ਨੇ ਦੋ ਤਿੰਨ ਵਾਰ ਹਿੱਸਾ ਲਿਆ, ਲੇਕਿਨ ਉਹ ਹਾਰ ਗਿਆ, ਕਿਉਂਕਿ ਉਹ ਇੱਕ ਤਾਂ ਆਮ ਨਸਲ ਦਾ ਘੋੜਾ ਸੀ, ਇੱਕ ਉਹਦੇ 'ਚ ਜਾਨ ਪ੍ਰਾਣ ਇੰਨੇ ਹੈ ਨਹੀਂ ਸੀ। ਇੱਕ ਪਾਸੇ ਜਿਹੜੇ ਵਧੀਆ ਘੋੜੇ ਸੀ, ਜਿਹੜੇ ਉਹਨਾਂ ਦੇ ਮਾਲਕ ਸੀਗੇ, ਉਹਨਾਂ ਨੂੰ ਵਧੀਆ ਚਾਰਾ ਖਿਲਾਉਂਦੇ ਸੀ, ਕਾਜੂ, ਬਦਾਮ, ਪਿਸਤੇ ਵਗੈਰਾ ਵਧੀਆ ਉਹਨਾਂ ਨੂੰ ਦੇਣਾ, ਕਦੇ ਉਹ ਦੇਸੀ ਘਿਓ ਦੇਣਾ। ਤੇ ਇਹ ਜਿਹੜਾ ਵਿਚਾਰਾ ਸੀ, ਇੱਕ ਗਰੀਬ ਮਾਲਕ ਦਾ ਇੱਕ ਨੌਕਰ ਸੀਗਾ ਇਹ। ਫਿਰ ਪਿੰਡ ਵਿੱਚ ਇੱਕ ਦਿਨ ਫਿਰ ਘੋਸ਼ਣਾ ਕੀਤੀ ਗਈ ਕਿ ਘੋੜਿਆਂ ਦੀ ਰੇਸ ਸ਼ੁਰੂ ਹੋਣ ਵਾਲੀ ਹੈ, ਜਿਹਨੇ ਜਿਹਨੇ ਹਿੱਸਾ ਲੈਣਾ ਤਾਂ ਉਹ ਲੈ ਸਕਦਾ। ਜਿਹੜਾ ਸ਼ੇਰੂ ਸੀ, ਉਹਦੇ ਅੰਦਰ ਇੱਕ ਅੱਗ ਬਲਦੀ ਸੀ, ਇੱਕ ਜਵਾਲਾ ਬਣਦੀ ਸੀ ਕਿ ਮੈਂ ਹਾਰਨਾ ਨਹੀਂ, ਮੈਂ ਹੁਣ ਇਸ ਵਾਰ ਜਿੱਤ ਕੇ ਹੀ ਦਿਖਾਣਾ, ਜੋ ਮਰਜ਼ੀ ਹੋ ਜਾਏ। ਤਾਂ ਸ਼ੇਰੂ ਨੇ ਮਿਹਨਤ ਕਰਨੀ ਸ਼ੁਰੂ ਕਰਤੀ। ਕਦੇ ਉਹ ਭੱਜਦਾ, ਕਦੇ ਚਿੱਕੜ 'ਚ ਭੱਜਦਾ, ਕਦੇ ਮਿੱਟੀ 'ਚ ਭੱਜਦਾ, ਕਦੇ ਡਿੱਗਦਾ। ਜਿਹੜੇ ਪਿੰਡ ਦੇ ਲੋਕ ਸੀ, ਉਹਨੂੰ ਦੇਖ ਕੇ ਹੱਸਦੇ ਸੀਗੇ, ਉਹਦਾ ਮਜ਼ਾਕ ਉਡਾਉਂਦੇ ਸੀ ਕਿ ਇਹ ਕਿੱਥੇ ਜਿੱਤ ਸਕਦਾ ਹੈ, ਇਹ ਤਾਂ ਬੇਕਾਰ ਨਸਲ ਦਾ ਘੋੜਾ ਹੈ। ਤਾਂ ਉਹਨੂੰ ਗੁੱਸਾ ਵੀ ਚੜ੍ਹਦਾ ਸੀ, ਲੇਕਿਨ ਉਹ ਗੁੱਸੇ ਨੂੰ ਕੰਟਰੋਲ ਕਰਕੇ ਉਹ ਸਾਰਾ ਗੁੱਸਾ ਆਪਣੀ ਮਿਹਨਤ ਵਿੱਚ ਪਾਉਂਦਾ ਸੀ। ਫਿਰ ਦੋਸਤੋ, ਆਇਆ ਉਹ ਦੌੜ ਵਾਲਾ ਵੇਲਾ। ਤਾਂ ਜਦੋਂ ਦੌੜ ਦੇ ਦੋ ਰਾਊਂਡ ਹੋ ਜਾਂਦੇ ਆ ਤਾਂ ਸ਼ੇਰੂ ਹਾਰ ਜਾਂਦਾ, ਲੇਕਿਨ ਪਰ ਉਹ ਮਨੋਂ ਨਹੀਂ ਹਾਰਦਾ। ਉਹ ਕਹਿੰਦਾ, ਨਹੀਂ ਵੀ ਮੈਂ ਜਿੱਤਣਾ ਜੋ ਮਰਜ਼ੀ ਹੋਵੇ। ਜਦੋਂ ਤੀਸਰਾ ਰਾਊਂਡ ਹੁੰਦਾ ਤਾਂ ਉਹ ਭੱਜਦਾ ਭੱਜਦਾ ਡਿੱਗ ਜਾਂਦਾ। ਦੋ ਤਿੰਨ ਵਾਰ ਉਹ ਡਿੱਗਦਾ, ਜਿਹੜੇ ਪਿੰਡ ਦੇ ਲੋਕ ਉੱਥੇ ਬੈਠੇ ਹੁੰਦੇ ਆ, ਉਹ ਫਿਰ ਖੜ੍ਹੇ ਹੋ ਕੇ ਉੱਚੀ ਉੱਚੀ ਹੱਸਦੇ, ਕਹਿੰਦੇ, ਲੈ ਅਸੀਂ ਤਾਂ ਕਿਹਾ ਸੀ ਇਹਦੇ 'ਚ ਜਾਨ ਪ੍ਰਾਣ ਕਿੱਥੇ। ਉਹਨੂੰ ਫਿਰ ਗੁੱਸਾ ਚੜ੍ਹਿਆ, ਪਰ ਉਹ ਗੁੱਸੇ ਨੂੰ ਆਪਣੀ ਮਿਹਨਤ 'ਚ ਬਦਲਿਆ, ਫਿਰ ਖੜ੍ਹਾ ਹੋਇਆ। ਤਾਂ ਇਸ ਵਾਰ ਘੱਟੋ ਘੱਟ ਜਿਹੜੇ ਵਧੀਆ ਘੋੜੇ ਭੱਜ ਰਹੇ ਸੀ ਅੱਗੇ ਅੱਗੇ, ਉਹਨਾਂ ਦੇ ਬਰਾਬਰ ਆ ਗਿਆ। ਉਹ ਤੋਂ ਬਾਅਦ ਉਹਦੇ ਬਰਾਬਰ ਆਉਣ ਤੋਂ ਬਾਅਦ ਉਹਨੂੰ ਕੀ ਆ, ਜਿਹੜਾ ਫਾਈਨਲ ਰਾਊਂਡ, ਜਿਹੜਾ ਆਖਰੀ ਰਾਊਂਡ ਸੀ, ਉਹਦੇ ਵਿੱਚ ਵੀ ਉਹਨੂੰ ਹਿੱਸਾ ਮਿਲ ਗਿਆ। ਇੰਨਾ ਹੀ ਉਹਦੇ ਵਾਸਤੇ ਬਹੁਤ ਸੀ। ਉਹ ਸੋਚਿਆ ਕਿ ਹੁਣ ਮੈਂ ਹਾਰਨਾ ਨਹੀਂ, ਮੈਂ ਬਸ ਜਿੱਤ ਕੇ ਦਿਖਾਣਾ। ਤਾਂ ਚੌਥੀ ਰੇਸ ਵਿੱਚ ਉਹ ਐਸਾ ਦੌੜਿਆ, ਐਸਾ ਦੌੜਿਆ ਕਿ ਜਿਹੜਾ ਅਖੀਰ ਵਿੱਚ ਜਿਹੜਾ ਰੱਸਾ ਸੀਗਾ, ਵੀ ਜਿੱਥੇ ਰੇਸ ਦਾ ਅੰਤ ਹੋਣਾ ਸੀਗਾ, ਜਿਹੜਾ ਕਿ ਜੇਤੂ ਨਿਸ਼ਾਨ ਸੀਗਾ, ਉਹ ਉਹਨੂੰ ਪਾਰ ਕਰ ਗਿਆ। ਤਾਂ ਜਿਹੜੇ ਲੋਕ ਪਿੰਡ ਦੇ ਉਹਤੇ ਹੱਸਦੇ ਸੀ ਉਹਨੂੰ ਦੇਖ ਕੇ ਵੀ ਇਹ ਘਟੀਆ ਨਸਲ ਦਾ ਘੋੜਾ, ਇਹਨੇ ਕਿੱਥੇ ਜਿੱਤ ਜਾਣਾ, ਤਾਂ ਉਹ ਸਾਰੇ ਖੜ੍ਹੇ ਹੋ ਕੇ ਰੌਲਾ ਪਾਉਣ ਲੱਗੇ ਕਿ ਸਾਡਾ ਸ਼ੇਰੂ ਜਿੱਤ ਗਿਆ, ਸਾਡਾ ਸ਼ੇਰੂ ਜਿੱਤ ਗਿਆ। ਤਾਂ ਦੋਸਤੋ, ਅੰਤ ਵਿੱਚ ਮੈਂ ਇਹੀ ਕਹੂੰਗਾ ਕਿ ਘੋੜੇ ਵਰਗੇ ਬਣੋ, ਜਿੱਤਣ ਵਾਸਤੇ ਨਾ ਭੱਜੋ, ਬਸ ਹਾਰ ਨੂੰ ਇਨਕਾਰ ਕਰੋ। ਦੋਸਤੋ, ਜਿਹੜੀ ਅਸਲੀ ਜਿੱਤ ਹੁੰਦੀ ਹੈ ਨਾ, ਉਹ ਮੈਦਾਨ ਦੇ ਆਖਰੀ ਪਲਾਂ ਵਿੱਚ ਹੁੰਦੀ ਆ। ਜੈ ਸ਼੍ਰੀ ਮਹਾਕਾਲ।